ਪੰਜਾਬੀ ਸੱਭਿਆਚਾਰ ਦੇ ਰੰਗ ਸਾਕਾ ਦੇ ਸੰਗ। ਕੈਲਗਰੀ, ਕਨੇਡਾ ਦਾ ਉਹ ਸੱਭਿਆਚਾਰਕ ਮੇਲਾ ਜਿਸ ਦੀ ਸਭ ਨੂੰ ਉਡੀਕ ਰਹਿੰਦੀ ਹੈ, ਟੈਂਪਲ ਕਮਿਊਨਿਟੀ ਹਾਲ ਵਿਖੇ ਸਫਲਤਾਪੂਰਵਕ ਸੰਪੰਨ ਹੋ ਗਿਆ। ਦਰਅਸਲ ਸਾਕਾ ਸਾਕਾ ਵੱਲੋਂ ਲੋਕਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨ ਹਿੱਤ ਸਾਲ ਭਰ ਵਿੱਚ ਦੋ ਸੱਭਿਆਚਾਰਕ ਮੇਲੇ ਮਨਾਏ ਜਾਂਦੇ ਹਨ। ਇੱਕ ਇਨ੍ਹੀਂ ਦਿਨੀਂ ਦੀਵਾਲੀ, ਬੰਦੀ ਛੋੜ ਦਿਵਸ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਤੇ ਦੂਜਾ ਅਪ੍ਰੈਲ ਜਾਂ ਮਈ ਮਹੀਨਿਆਂ ਵਿੱਚ ਵਿਸਾਖੀ ਨੂੰ ਸਮਰਪਿਤ। ਹੁਣ ਪਹਿਲਾਂ ਸਮਝ ਲਓ ਸਾਕਾ ਕੀ ਹੈ। ਇਹ ਇੱਕ ਸੰਸਥਾ ਹੈ ਸਾਊਥ ਏਸ਼ੀਅਨ ਕੈਨੇਡੀਅਨ ਐਸੋਸੀਏਸ਼ਨ, ਜਿਸ ਦੀ ਸ਼ਾਰਟ ਫਾਰਮ ਹੈ ਸਾਕਾ, ਜਿਸ ਦੇ ਪ੍ਰਧਾਨ ਹਨ ਸੈਮ ਸਹੋਤਾ, ਜੋ ਇਸ ਤਸਵੀਰ ਵਿੱਚ ਵੀ ਤਸ਼ਰੀਫ ਫਰਮਾ ਨੇ। ਮੈਂ ਦੱਸ ਵੀ ਸਕਦਾ ਹਾਂ ਕਿ ਉਹ ਇਹਨਾਂ ਵਿੱਚੋਂ ਕਿਹੜੇ ਨੇ, ਕਿਉਂਕਿ ਉਹਨਾਂ ਦੀ ਪਛਾਣ ਹੀ ਵੱਖਰੀ ਹੈ, ਪਰੰਤੂ ਉਹਨਾਂ ਸਖਤ ਮਨ੍ਹਾ ਕੀਤਾ ਹੈ, ਸ਼ੋਹਰਤ ਤੋਂ ਦੂਰ ਰਹਿ ਕੇ ਸੰਸਥਾਵਾਂ ਦੀ ਹੌਸਲਾ ਅਫਜ਼ਾਈ ਕਰਦੇ ਨੇ, ਭਈ ਮੇਰੀ ਛਿਪੇ ਰਹਿਣ ਦੀ ਚਾਹ। ਖੈਰ, ਤੁਸੀਂ ਖਚਾ ਖਚ ਭਰੇ ਪੰਡਾਲ ਨੂੰ ਦੇਖ ਰਹੇ ਹੋ। ਬਿਨਾਂ ਟੀਮ ਭਾਵਨਾ ਦੀ ਮਿਹਨਤ ਦੇ ਏਡੇ ਵੱਡੇ ਇਕੱਠ ਨਹੀਂ ਹੁੰਦੇ। ਸਾਕਾ ਲੋਕਾਂ ਦੇ ਕੰਮ ਆਉਂਦੀ ਹੈ ਤੇ ਲੋਕ ਵੀ ਵੱਡੀ ਗਿਣਤੀ ਵਿੱਚ ਇੱਥੇ ਪੁੱਜਦੇ ਹਨ। ਇੱਥੋਂ ਤੱਕ ਕਿ ਹੋਰ ਸੰਸਥਾਵਾਂ ਦੇ ਨੁਮਾਇੰਦੇ ਵੀ ਇੱਥੇ ਆਉਂਦੇ ਹਨ। ਬੀਬੀਆਂ ਭੈਣਾਂ ਦੀ ਸ਼ਮੂਲੀਅਤ ਸਾਕਾ ਦੇ ਮੇਲਿਆਂ ਵਿੱਚ ਬੇਮਿਸਾਲ ਹੁੰਦੀ ਹੈ। ਖਾਸ ਕਰਕੇ ਸੀਨੀਅਰਸ ਮੁਟਿਆਰਾਂ ਦਾ ਗਿੱਧਾ ਲਾਜਵਾਬ ਹੁੰਦਾ ਹੈ। ਵੰਨਗੀਆਂ ਭਰਪੂਰ ਇਸ ਸੱਭਿਆਚਾਰਕ ਮੇਲੇ ਰੰਗ ਮੈਂ ਤੁਹਾਨੂੰ ਦਿਖਾਵਾਂਗਾ, ਪਰੰਤੂ ਪਹਿਲਾਂ ਦੱਸਦਾ ਜਾਵਾਂ ਕਿ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਵੇਖਣਾ ਸ਼ੁਰੂ ਕਰ ਚੁੱਕੇ ਹੋ Baat Punjab Di। ਸੱਭਿਆਚਾਰਕ ਪਿੜ ਵਿੱਚ ਵੜਦੇ ਸਾਰ ਪਹਿਲਾਂ ਹਰ ਵਿਅਕਤੀ ਨੂੰ ਰਜਿਸਟਰ ਕਰਨ ਵਾਲੀ ਟੀਮ ਬੈਠੀ ਹੈ, ਜੋ ਐਂਟਰੀ ਤੋਂ ਬਾਅਦ ਸਭ ਨੂੰ ਚਾਹ ਪਾਣੀ ਦੇ ਤੇ ਸਨੈਕਸ ਦੇ ਸਟਾਲ ਵੱਲ ਜਾਣ ਦਾ ਇਸ਼ਾਰਾ ਕਰਦੀ ਹੈ। ਇੱਥੇ ਵੀ ਸੇਵਾਦਾਰ ਮੁਸਤੈਦ ਖੜ੍ਹੇ ਮਿਲਦੇ ਹਨ। ਪੰਡਾਲ ਵਿੱਚ ਮੰਨੀਆਂ ਪਰਮੰਨੀਆਂ ਹਸਤੀਆਂ ਬੈਠੀਆਂ ਹਨ। ਇਹ ਨੇ ਉੱਘੇ ਸਮਾਜ ਸੇਵੀ ਜੈ ਸਿੰਘ ਉੱਪਲ ਤੇ ਇਹ ਨੇ ਮਾਸਟਰ ਬਚਿੱਤਰ ਸਿੰਘ ਗਿੱਲ, ਜਿਨ੍ਹਾਂ ਦੀ ਕਵੀਸ਼ਰੀ ਮੈਂ ਤੁਹਾਨੂੰ ਸੁਣਾਉਣੀ ਹੈ। ਇਹ ਨੇ ਕੈਲਗਰੀ ਦੇ ਨਾਮਵਰ ਗਾਇਕ ਰਵੀ ਜੀ। ਮੰਚ ਦੇ ਵਿਚਕਾਰ ਜੇਕਰ ਬੈਨਰ ਲੱਗਾ ਹੋਇਆ ਸਾਕਾ ਦਾ, ਤਾਂ ਇਸ ਸਾਕਾ ਦੇ ਬੈਨਰ ਦੇ ਖੱਬੇ ਪਾਸੇ ਭਾਰਤ ਦਾ ਝੰਡਾ ਤੇ ਸੱਜੇ ਪਾਸੇ ਕਨੇਡਾ ਦਾ ਝੰਡਾ ਡਿਸਪਲੇ ਕੀਤਾ ਹੋਇਆ ਵਾ। ਮੇਰੇ ਹੁੰਦਿਆਂ ਸਭ ਤੋਂ ਪਹਿਲੀ ਪੇਸ਼ਕਾਰੀ ਭੈਣ ਜੀ ਗੁਰਦੀਸ਼ ਕੌਰ ਗਰੇਵਾਲ ਜੀ ਦੀ ਸੀ। ਉਪਰੰਤ ਦੋ ਬੀਬੀਆਂ ਨੇ ਔਰਤਾਂ ਵਿੱਚ ਬ੍ਰੈਸਟ ਕੈਂਸਰ ਬਾਰੇ ਚਾਨਣਾ ਪਾਇਆ। ਇਹ ਨੇ ਸੁਰਿੰਦਰ ਕੌਰ ਬੇਦੀ ਯਾਨੀ ਸਿੰਮੀ, ਇਹ ਪੇਸ਼ੇ ਤੋਂ ਨਰਸ ਨੇ। ਇਹਨਾਂ ਸੀਨੀਅਰਜ਼ ਹੋਮ ਵਿਖੇ ਬਜ਼ੁਰਗਾਂ ਨੂੰ ਮਿਲ ਰਹੀਆਂ ਸਹੂਲਤਾਂ ਬਾਰੇ ਦੱਸਿਆ। ਉਪਰੰਤ ਹਰਮਿੰਦਰਪਾਲ ਸਿੰਘ ਜੀ ਨੇ ਬਾਬੇ ਨਾਨਕ ਬਾਰੇ ਗੀਤ ਪੇਸ਼ ਕੀਤਾ। ਫਿਰ ਵਾਰੀ ਆਈ ਜੋਗਾ ਸਿੰਘ ਸਹੋਤਾ ਦੇ ਸੱਭਿਆਚਾਰਕ ਗੀਤ ਦੀ। ਜਸਵੰਤ ਸਿੰਘ ਸੇਖੋਂ ਨੇ ਆਪਣਾ ਧਾਰਮਿਕ ਗੀਤ ਪੇਸ਼ ਕੀਤਾ। ਡਾਕਟਰ ਬਲਵਿੰਦਰ ਕੌਰ ਬਰਾੜ ਨੇ ਥੋੜ੍ਹੇ ਸ਼ਬਦਾਂ ਵਿੱਚ ਨਾ ਕੇਵਲ ਗਾਗਰ ਵਿੱਚ ਸਾਗਰ ਭਰਿਆ, ਬਲਕਿ ਅਜਿਹੇ ਸਮਾਰੋਹਾਂ ਦਾ ਉਦੇਸ਼ ਵੀ ਸਾਰਥਕ ਕਰ ਦਿੱਤਾ। ਹੁਣ ਵਾਰੀ ਸੀ ਮਾਸਟਰ ਬਚਿੱਤਰ ਸਿੰਘ ਗਿੱਲ ਦੀ ਕਵੀਸ਼ਰੀ ਦੀ। ਜੇਕਰ ਤੁਸੀਂ ਆਹ ਬੇਟੀ ਮਨਦੀਪ ਸਿੰਘ ਸੰਘਾ ਦਾ ਗੀਤ ਨਾ ਨਾ ਸੁਣ ਕੇ ਗਏ, ਤਾਂ ਸਮਝੋ ਤੁਸੀਂ ਬਹੁਤ ਕੁਝ ਮਿਸ ਕਰ ਗਏ। ਇਹ ਨੇ ਹਰ ਸਮਾਗਮ ਦੀ ਸ਼ਾਨ ਨੌਜਵਾਨ ਐਮ ਐਲ ਏ ਗੁਰਿੰਦਰ ਸਿੰਘ ਬਰਾੜ, ਜਿਨ੍ਹਾਂ ਇਸ ਮੰਚ ਤੇ ਵੀ ਅਧਿਆਪਕਾਂ ਦੇ ਅੰਦੋਲਨ ਦੀ ਹਮਾਇਤ ਕੀਤੀ ਤੇ ਹੁਣ ਨੇ ਸਾਰੇ ਸਮਾਰੋਹ ਦਾ ਧੁਰਾ।
ਮੰਚ ਸੰਚਾਲਕ ਮਾਸਟਰ ਗੁਰਮੇਲ ਸਿੰਘ ਸੰਧੂ, ਜਰਾ ਸੁਣ ਕੇ।
ਇੱਕ ਮੇਰੀ ਬੇਨਤੀ ਜ਼ਰੂਰ ਹੈ, ਟਾਈਮ ਦੀ ਸ਼ਾਰਟੇਜ ਹੈ, ਭੂਮਿਕਾ ਘੱਟ ਬੰਨ੍ਹਣੀ ਹੈ, ਬੋਲਣਾ ਵੱਧ ਹੈ।
ਇਹ ਹਰ ਭਾਗੀਦਾਰ ਨੂੰ ਮੰਚ ਉੱਪਰ ਆਉਣ ਤੋਂ ਪਹਿਲਾਂ, ਦਾਵਤ ਦੇਣ ਤੋਂ ਪਹਿਲਾਂ ਉਸ ਉੱਪਰ ਸੰਖੇਪ ਰਹਿੰਦੀਆਂ ਪਾਬੰਦੀਆਂ ਲਾਉਂਦੇ ਰਹੇ, ਨਸੀਹਤਾਂ ਦਿੰਦੇ ਰਹੇ, ਪਰੰਤੂ ਉਹਨਾਂ ਨਸੀਹਤਾਂ ਨੂੰ ਖੁਦ ਤੇ ਲਾਗੂ ਨਹੀਂ ਕੀਤਾ। ਮੇਰਾ ਖਿਆਲ ਹੈ ਕਿ ਜੇਕਰ ਖੁਦ ਤੇ ਵੀ ਲਾਗੂ ਕਰਦੇ ਤਾਂ ਦੋ ਚਾਰ ਹੋਰ ਵੱਧ ਬੁਲਾਰਿਆਂ ਨੂੰ ਮੌਕਾ ਦਿੱਤਾ ਜਾ ਸਕਦਾ ਸੀ। ਖੈਰ, ਆਓ ਹੁਣ ਵੇਖਦੇ ਹਾਂ ਸਮਾਰੋਹ ਦੀਆਂ ਕੁਝ ਝਲਕੀਆਂ।
ਸਹੂਲਤ ਮਾਣ ਤੂੰ ਇਸ ਦੀ, ਜੋ ਕਹਿੰਦਾ ਏ ਕਹੀ ਜਾਵੇ, ਤੂੰ ਐਵੇਂ ਨਾ ਲਵੀਂ ਟੈਨਸ਼ਨ। ਨਸੀਹਤਾਂ ਨਾ ਦੇ ਬੱਚਿਆਂ ਨੂੰ, ਨਸੀਹਤਾਂ ਨਾ ਦੇ ਬੱਚਿਆਂ ਨੂੰ, ਇਹਨਾਂ ਨੇ ਦੂਰ ਹੋ ਜਾਣਾ।
ਗੁਰੂ ਨਾਨਕ ਆਇਆ, ਗੁਰੂ ਨਾਨਕ ਆਇਆ, ਕਲ ਤਾਰਨੇ ਗੁਰੂ ਨਾਨਕ ਆਇਆ।
ਦੇ ਬਹਾਨੇ ਦੀ ਨੀ ਛੱਤ ਉੱਤੇ ਆ ਜਾ ਗੋਰੀਏ, ਨੀ ਛੱਤ ਉੱਤੇ ਆ ਜਾ ਗੋਰੀਏ, ਜਿੰਦ ਮੇਰੀਏ।
ਸੇਖੋਂ ਜੀ ਕਲ ਤੋਂ ਰਿਹਾ ਕ੍ਰੋਧ ਨੂੰ ਡੱਕ ਮੈਂ, ਗਰੀਬਾਂ ਨੂੰ ਗੁਲਾਮ ਬਣਾਉਣਾ ਸਮਝਦਾ ਹੱਕ ਮੈਂ।
ਕਿਉਂਕਿ ਅਸੀਂ ਆਪਣੇ ਅੰਦਰ ਇਕਾਗਰਤਾ ਹੰਢਾ ਰਹੇ ਹਾਂ। ਜਦੋਂ ਇੱਥੇ ਇਕੱਠੇ ਹੁੰਦੇ ਆ, ਸਾਡੀਆਂ ਸੋਚਾਂ ਤਰਾਸ਼ੀਆਂ ਜਾਂਦੀਆਂ ਨੇ, ਸਾਡਾ ਆਪਾ ਤਰਾਸ਼ਿਆ ਜਾਂਦਾ ਹੈ, ਉਸਾਰਿਆ ਜਾਂਦਾ ਹੈ, ਸਵਾਰਿਆ ਜਾਂਦਾ ਹੈ, ਪਸਾਰਿਆ ਜਾਂਦਾ ਹੈ। ਆਪਾਂ ਬਹੁਤ ਕੁਝ ਲੋਕਾਂ ਤੋਂ ਸਿੱਖਦੇ ਹਾਂ ਤੇ ਸਿੱਖ ਕੇ ਜਾਣਾ ਵੀ ਚਾਹੀਦਾ ਹੈ। ਮੇਰੇ ਟੀਚਰ ਕਹਿੰਦੇ ਹੁੰਦੇ ਸੀ, ਬੈਠੋ ਬਾ ਅਦਬ ਹੋਕਰ, ਉਠੋ ਬਾ ਖਬਰ ਹੋਕਰ। ਆਪਾਂ ਸਾਰੇ ਸਾਰਿਆਂ ਦੇ ਸੈੱਲ ਡਾਊਨ ਹੋ ਰਹੇ ਨੇ, ਕਿਸੇ ਦੇ ਕੰਨ ਡਾਊਨ ਹੋ ਜਾਂਦੇ ਨੇ, ਕਿਸੇ ਦੀਆਂ ਅੱਖਾਂ ਡਾਊਨ ਹੋ ਜਾਂਦੀਆਂ ਨੇ। ਆਪਾਂ ਉਸ ਪੜਾਅ ਤੇ ਹਾਂ। ਹੌਲੀ ਹੌਲੀ ਕਹਿੰਦੇ, ਇੱਕ ਚੁਟਕਲਾ ਸੁਣਾਉਂਦੇ ਹੁੰਦੇ ਨੇ, ਇੱਕ ਬਜ਼ੁਰਗ ਦੂਜੇ ਬਜ਼ੁਰਗ ਨੂੰ ਕਹਿੰਦਾ, ਉਹ ਜੋਗਾ ਸਿਆਂ ਗੁਰਦੁਆਰਿਓਂ ਆਇਆ? ਉਹ ਕਹਿੰਦਾ, ਕਾਹਨੂੰ, ਮੈਂ ਤਾਂ ਗੁਰਦੁਆਰਿਓਂ ਆਇਆ। ਉਹ ਕਹਿੰਦਾ, ਅੱਛਾ, ਮੈਂ ਸਮਝਿਆ ਕਿਤੇ ਗੁਰਦੁਆਰਿਓਂ ਆਇਆ।
ਪੁੱਤਰ ਦੀ ਮਮਤਾ ਦੀ ਮਾਰੀ ਮਿੰਨਤਾਂ ਤਰਲੇ ਕਰਦੀ, ਰਾਜੇ ਤੋਂ ਚੋਰੀ ਵੇ ਮੇਰੇ ਨਾਲ ਕਰੋ ਹਮਦਰਦੀ। ਕੋਈ ਦਇਆਵਾਨ ਸੁਣ ਲੈ ਮੇਰੀ ਦਰਦਾਂ ਭਰੀ ਸਟੋਰੀ, ਹੁਣ ਜਾਂਦੀ ਵਾਰੀ ਦੀ ਦੇ ਨਾ ਪੂਰਨ ਪੁੱਤ ਨੂੰ ਲੋਰੀ।
ਵੀਰਾ ਵੇ, ਵੇ ਬਾਬਾ ਝਿੜਕੇ ਤਾਂ ਝਿੜਕੇ, ਵੇ ਬਾਬਾ ਝਿੜਕੇ ਤਾਂ ਝਿੜਕੇ, ਤੂੰ ਵੱਟ ਮੱਥੇ ਨਾ ਪਾਈ ਵੇ। ਵੇ ਮੇਰੀ ਅੰਮਾ ਦੇ ਆ ਜਾਇਆ, ਤੈਂ ਜੜ ਬਾਬਲ ਦੀ ਲਾਈ ਵੇ। ਵੀਰਾ ਵੇ, ਵੇ ਕਿਤੇ ਮਿਲਣੇ ਨੂੰ ਆਈ ਜਾ, ਵੇ ਕਿਤੇ ਮਿਲਣੇ ਨੂੰ ਆਈ ਜਾ, ਕਦੇ ਮੈਨੂੰ ਕੋਲ ਬੁਲਾਈ ਵੇ। ਵੇ ਮੇਰੀ ਅੰਮਾ ਦੇ ਆ ਜਾਇਆ।
ਗਿੱਧੇ ਦੇ ਪਿੜ ਵਿੱਚ ਜਾਣ ਤੋਂ ਪਹਿਲਾਂ ਮੈਡਮ ਇੰਦਰਾ ਰਾਣੀ ਵੱਲੋਂ ਪੇਸ਼ ਇੱਕ ਗੈਸਟ ਆਈਟਮ, ਇੱਕ ਕੋਰੀਓਗ੍ਰਾਫੀ ਦੀ ਝਲਕ ਦੇਖੋ। ਗੈਸਟ ਆਈਟਮ ਮੈਂ ਤਾਂ ਕਿਹਾ ਕਿਉਂ ਜੋ ਸਮਾਰੋਹ ਦੇ ਸਾਊਂਡ ਸਿਸਟਮ ਦੇ ਫੇਲ ਹੋ ਜਾਣ ਕਰਕੇ ਇਸ ਨੂੰ ਵੱਖਰੇ ਤੌਰ ਤੇ ਐਡਿਟ ਕਰਕੇ ਸ਼ਾਮਲ ਕਰ ਰਿਹਾ ਹਾਂ।
ਨੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ, ਨੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ, ਨੱਚ ਲੈਣ ਦੇ ਨੀ ਤੈਨੂੰ ਝੂਠ ਝੂਠ ਕਹਿੰਦੇ ਨੇ, ਉਹ ਸੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ। ਫੜਕੋ ਕਿਸਰੇ ਹਟਾ ਨਾ ਨੀ ਗੋਰੀਓ, ਅੱਗ ਲੱਗ ਜਾਉ ਲੱਗੇ ਆ ਨਾ ਨੀ ਗੋਰੀਓ। ਨੀ ਮੈਨੂੰ, ਨੀ ਮੈਨੂੰ, ਨੀ ਮੈਨੂੰ ਅੱਗ ਦੇ ਪੰਬੂਕੇ ਵਾਂਗੂ ਮੱਚ ਲੈਣ ਦੇ ਨੀ ਮੈਨੂੰ ਦਿਓਰ ਦੇ ਵਿਆਹ ਵਿੱਚ।
ਇਹ ਹਨ ਗਿੱਧੇ ਵਾਲੀਆਂ ਸੀਨੀਅਰ ਮੁਟਿਆਰਾਂ ਤੇ ਆਓ ਹੁਣ ਚੱਲੀਏ ਗਿੱਧੇ ਦੇ ਪਿੜ ਅੰਦਰ।
ਦੋਸਤੋ, ਇੱਕ ਵਾਰ ਫਿਰ ਮੈਂ ਹਾਂ ਐਸ ਸ਼ਰਮਾ ਤੇ ਤੁਸੀਂ ਦੇਖ ਰਹੇ ਸੀ Baat Punjab Di। ਜੇ ਪੇਸ਼ਕਾਰੀ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਲਾਈਕ ਕਰੋ, ਸ਼ੇਅਰ ਕਰੋ, ਸਬਸਕ੍ਰਾਈਬ ਕਰੋ ਤੇ ਘੰਟੀ ਵਾਲਾ ਬਟਨ ਵੀ ਨੱਪੋ। ਸ਼ੁਕਰੀਆ।